ਇਤਿਹਾਸ ਹੈ ਨਾ ਜਿਹੜਾ, ਸਿਆਣੇ ਵਿਦਵਾਨ ਲੋਕ ਉਹਨੂੰ ਦੇਹਲੀ ਦੀਪਕ ਸ਼ਬਦ ਵਰਤਦੇ ਹੈ। ਦੇਹਲੀ ਦੀਪਕ ਦਾ ਕੰਮ ਕਿਵੇਂ, ਪੁਰਾਤਨ ਸਮੇਂ ਸਿਆਣੇ ਪੁਰਖਾਂ ਨੂੰ ਪਤਾ ਹੈ। ਲੋਕਾਂ ਨੇ ਇੱਕ ਕੰਧੋਲੀ ਤੇ ਦਹਿਲੀਜ਼ ਤੇ ਦੀਵਾ ਰੱਖਣਾ, ਔਰ ਉਹ ਚੌਂਕੇ ਤੇ ਵੀ ਚਾਨਣ ਕਰਦਾ ਸੀ, ਉਹ ਵਿਹੜੇ ਵਿੱਚ ਵੀ ਚਾਨਣ ਕਰਦਾ ਸੀ। ਜਿਹੜਾ ਇਤਿਹਾਸ ਹੈ, ਇਹ ਦੇਹਲੀ ਦੀਪਕ ਦਾ ਕੰਮ ਤਾਂ ਕਰਕੇ ਕਰਦਾ, ਜਿੱਥੇ ਇਹ ਸਾਡਾ ਪਿਛੋਕੜ ਦੱਸਦਾ ਹੈ, ਸਾਡੇ ਪੁਰਖਿਆਂ ਨੇ ਕਿਹੜੇ-ਕਿਹੜੇ ਸਮੇਂ ਦੇ ਅੰਦਰ ਕਿਵੇਂ ਕਿਵੇਂ ਉਹਨਾਂ ਆਪਣੇ ਜੀਵਨ ਤੇ ਉਹਨਾਂ ਆਪਣੇ ਜੀਵਨ ਵਿੱਚ ਕਰਮ ਕਰਦਿਆਂ ਤੇ ਅਣਖ ਦੀ ਖਾਤਰ ਆਪਣਾ ਆਪ ਕੁਰਬਾਨ ਕੀਤਾ। ਜਿੱਥੇ ਸਾਡਾ ਪਿਛੋਕੜ ਸਾਨੂੰ ਚੇਤਾ ਕਰਵਾਉਂਦਾ ਹੈ, ਉੱਥੇ ਆਉਣ ਵਾਲਾ ਜ਼ਿੰਦਗੀ ਦਾ ਰਾਹ ਕਿਵੇਂ ਰੁਸ਼ਨਾਉਣਾ ਹੈ, ਇਹ ਸਾਨੂੰ ਇਤਿਹਾਸ ਦੇ ਪੰਨੇ ਦੱਸਦੇ ਨੇ। ਧਰਮ ਹੈ ਨਾ ਜਿਹੜਾ, ਉਹ ਦੋ ਗੱਲਾਂ ਤੇ ਖਲੋਤਾ ਹੈ। ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਹਰ ਕੋ ਨਾਮ ਜਪ ਦੀ ਜਿੰਨੀ ਵੀ ਗੱਲ ਹੈ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਵਿੱਚ ਪਈ ਹੈ। ਨਿਰਮਲ ਕਰਮ ਨੇ ਜਿਹੜੇ ਗੁਰੂ ਕੇ ਸਿੱਖਾਂ ਨੇ ਦੁਨੀਆ ਦੇ ਤਖਤੇ ਤੇ ਅੰਮ੍ਰਿਤ ਬਾਣੀ ਤੇ ਬਚਨਾਂ ਤੇ ਪਹਿਰਾ ਦਿੰਦਿਆਂ ਹੋਇਆਂ ਜਿਹੜੇ ਨਿਰਮਲ ਕਰਮ ਕੀਤੇ, ਉਹਦਾ ਨਾਮ ਇਤਿਹਾਸ ਹੈ।